ਹਾਂ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਨਹੀਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। KAPURTHALA ਦੇ ਮਹੱਲਾ ਲਾਹੌਰੀ ਗੇਟ ਤੋਂ ਇੱਕ ਬੇਹੱਦ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ 18 ਸਾਲ ਦੀ ਲੜਕੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਹੈ। ਤਾਂ ਦੱਸ ਦੇ ਕਿ ਇਹ ਲੜਕੀ ਜਿਹੜੀ ਹੈ 12ਵੀਂ ਜਮਾਤ ਵਿੱਚ ਪੜ੍ਹਦੀ ਸੀ ਅਤੇ ਜਦੋਂ ਇਹ ਸਕੂਲ ਤੋਂ ਵਾਪਸ ਆਈ ਤਾਂ ਘਰ ਵਿੱਚ ਕੋਈ ਮੌਜੂਦ ਨਹੀਂ ਸੀ ਅਤੇ ਜਦੋਂ ਪਰਿਵਾਰਕ ਮੈਂਬਰ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਲੜਕੀ ਜਿਹੜੀ ਹੈ ਪੱਖੇ ਨਾਲ ਲਟਕ ਰਹੀ ਸੀ। ਆਪਣੀ ਲੜਕੀ ਨੂੰ ਇਸ ਹਾਲਤ ਵਿੱਚ ਦੇਖ ਕੇ ਪਰਿਵਾਰਕ ਮੈਂਬਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਦੇ ਵੱਲੋਂ ਤੁਰੰਤ ਉਸ ਨੂੰ ਸਿਵਲ ਹਸਪਤਾਲ KAPURTHALA ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਥਿਤ ਦੋਸ਼ ਹੈ ਕਿ ਉਹਨਾਂ ਦੀ ਲੜਕੀ ਨੂੰ ਇੱਕ ਲੜਕਾ ਤੰਗ ਪਰੇਸ਼ਾਨ ਕਰਦਾ ਸੀ। ਉਹ ਉਹਨਾਂ ਦੀ ਲੜਕੀ ਨੂੰ ਗਲਤ ਮੈਸੇਜ ਅਤੇ ਗਲਤ ਵੀਡੀਓ ਭੇਜਦਾ ਸੀ, ਜਿਸ ਕਾਰਨ ਉਹ ਕੁਝ ਦਿਨਾਂ ਤੋਂ ਪਰੇਸ਼ਾਨ ਚੱਲ ਰਹੀ ਸੀ ਅਤੇ ਜਿਸ ਦੇ ਚੱਲਦੇ ਉਸਨੇ ਆਤਮ ਹੱਤਿਆ ਕਰ ਲਈ। ਇਸ ਦੇ ਨਾਲ ਹੀ ਮੌਕੇ ਤੇ ਪਹੁੰਚੀ police ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਨੇ ਅਤੇ ਅਗਲੀ ਕਾਰਵਾਈ ਅੱਜ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ police ਅਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਉਹ ਵੀ ਸੁਣੋ।
ਹਸਪਤਾਲ ਆ ਪੁੱਤ।
ਸਾਰਿਕਾ।
ਕੀ ਗੱਲ ਕੀ ਹੋਈ?
ਹਾਂ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਨਹੀਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ।
ਸਮਝ ਆਉਂਦੀ ਮੈਂ ਕੀ ਗੱਲ ਕਰਾਂ।
ਕੀ ਹੋਇਆ ਕੀ ਹੈ ਜੀ ਤੁਹਾਡੀ ਬੇਟੀ ਨਾਲ?
ਮੇਰੀ ਪਰ ਕੁੜੀ ਜਵਾਨ ਦਾ ਫਾਹਾ ਲੈ ਲਿਆ ਸੀ।
ਕੀ ਕਾਰਨ ਕੀ ਬਣਿਆ?
ਉਹ ਮੁੰਡੇ ਕਰਕੇ, ਮੁੰਡਾ ਗਲਤ ਹਰਕਤਾਂ ਕਰਦਾ ਸੀ, ਉਹ ਵੀਡੀਓ ਭੇਜਦਾ ਸੀ ਉਹਦੀ, ਗਲਤ ਵੀਡੀਓ ਭੇਜਦਾ ਸੀ ਉਹਨੂੰ।
ਹੂੰ ਹੂੰ
2-4 ਦਿਨ ਹੋ ਗਏ, ਬਹੁਤ ਜ਼ਿਆਦਾ ਤੰਗ ਕਰਨ ਲੱਗ ਪਿਆ ਇਹਨੂੰ।
ਹੂੰ
ਡਿਸਪੈਨ ਆ ਗਿਆ, ਮੈਂ 10 ਮਿੰਟ ਆਇਆ ਤਾਂ ਕੁੜੀ ਨਾਲ ਚਲੇ ਗਿਆ ਛੋਟੀ ਨੂੰ ਤੇ ਉਹਨੇ ਪਿੱਛੋਂ ਆ ਕੇ ਫਾਹਾ ਲੈ ਲਿਆ ਸੀ। ਘਰੇ ਕੋਈ ਵੀ ਨਹੀਂ।
ਹੂੰ।
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬ੍ਰੌਡ ਡੈਡ ਹੀ ਆਈ ਇੱਥੇ, ਤੇ ਜਿਨ੍ਹਾਂ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਲੜਕੀ ਕਿੱਥੇ ਰਹਿਣ ਵਾਲੀ ਆ?
ਇਹ ਲਾਹੌਰੀ ਗੇਟ ਦੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਪੂਰ ਵੱਲ ਤੋਂ ਰਹਿਣ ਵਾਲੇ ਸੀ।
ਸਰ, ਕਾਰਨ ਕੀ ਹੋਇਆ ਸੁਸਾਈਡ ਕਰਨ ਦਾ?
ਇਹ ਹਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਇਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ ਉਹਦੇ ਮੁਤਾਬਕ ਕਾਰਵਾਈ।
ਠੀਕ ਹੈ।
ਹਾਂ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਨਹੀਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਉਹਦੇ ਕੋਲੋਂ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। KAPURTHALA ਦੇ ਮਹੱਲਾ ਲਾਹੌਰੀ ਗੇਟ ਤੋਂ ਇੱਕ ਬੇਹੱਦ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ 18 ਸਾਲ ਦੀ ਲੜਕੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਹੈ। ਤਾਂ ਦੱਸ ਦੇ ਕਿ ਇਹ ਲੜਕੀ ਜਿਹੜੀ ਹੈ 12ਵੀਂ ਜਮਾਤ ਵਿੱਚ ਪੜ੍ਹਦੀ ਸੀ ਅਤੇ ਜਦੋਂ ਇਹ ਸਕੂਲ ਤੋਂ ਵਾਪਸ ਆਈ ਤਾਂ ਘਰ ਵਿੱਚ ਕੋਈ ਮੌਜੂਦ ਨਹੀਂ ਸੀ ਅਤੇ ਜਦੋਂ ਪਰਿਵਾਰਕ ਮੈਂਬਰ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਲੜਕੀ ਜਿਹੜੀ ਹੈ ਪੱਖੇ ਨਾਲ ਲਟਕ ਰਹੀ ਸੀ। ਆਪਣੀ ਲੜਕੀ ਨੂੰ ਇਸ ਹਾਲਤ ਵਿੱਚ ਦੇਖ ਕੇ ਪਰਿਵਾਰਕ ਮੈਂਬਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਦੇ ਵੱਲੋਂ ਤੁਰੰਤ ਉਸ ਨੂੰ ਸਿਵਲ ਹਸਪਤਾਲ KAPURTHALA ਵਿੱਚ ਦਾਖਲ ਕਰਵਾਇਆ ਗਿਆ, ਪਰ ਉੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਥਿਤ ਦੋਸ਼ ਹੈ ਕਿ ਉਹਨਾਂ ਦੀ ਲੜਕੀ ਨੂੰ ਇੱਕ ਲੜਕਾ ਤੰਗ ਪਰੇਸ਼ਾਨ ਕਰਦਾ ਸੀ, ਉਹ ਉਹਨਾਂ ਦੀ ਲੜਕੀ ਨੂੰ ਗਲਤ ਮੈਸੇਜ ਅਤੇ ਗਲਤ ਵੀਡੀਓ ਭੇਜਦਾ ਸੀ, ਜਿਸ ਕਾਰਨ ਉਹ ਕੁਝ ਦਿਨਾਂ ਤੋਂ ਪਰੇਸ਼ਾਨ ਚੱਲ ਰਹੀ ਸੀ ਅਤੇ ਜਿਸ ਦੇ ਚੱਲਦੇ ਉਸਨੇ ਆਤਮ ਹੱਤਿਆ ਕਰ ਲਈ। ਇਸ ਦੇ ਨਾਲ ਹੀ ਮੌਕੇ ਤੇ ਪਹੁੰਚੀ police ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਨੇ ਅਤੇ ਅਗਲੀ ਕਾਰਵਾਈ ਅੱਜ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ police ਅਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਉਹ ਵੀ ਸੁਣੋ।
ਹਸਪਤਾਲ ਆ ਪੁੱਤ।
ਸਾਰਿਕਾ।
ਕੀ ਗੱਲ ਕੀ ਹੋਈ?
ਹਾਂ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਨਹੀਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਖੁਦ ਕੋ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ।
ਸਮਝ ਆਉਂਦੀ ਮੈਂ ਕੀ ਗੱਲ ਕਰਾਂ।
ਕੀ ਹੋਇਆ ਕੀ ਆ ਜੀ ਤੁਹਾਡੀ ਬੇਟੀ ਨਾਲ?
ਮੇਰੀ ਮੇਰੀ ਪਰ ਕੁੜੀ ਜ਼ਬਾਨ ਦਾ ਫਾਹ ਲੈ ਲਿਆ ਸੀ।
ਕੀ ਕਾਰਨ ਕੀ ਬਣਿਆ?
ਉਹ ਮੁੰਡੇ ਕਰਕੇ, ਮੁੰਡਾ ਗਲਤ ਹਰਕਤਾਂ ਕਰਦਾ ਸੀ, ਉਹ ਵੀਡੀਓ ਭੇਜਦਾ ਸੀ ਉਹਦੀ, ਗਲਤ ਵੀਡੀਓ ਭੇਜਦਾ ਸੀ ਉਹਨੂੰ।
ਹੂੰ ਹੂੰ
2-4 ਦਿਨ ਹੋ ਗਏ, ਬਹੁਤ ਜ਼ਿਆਦਾ ਤੰਗ ਕਰਨ ਲੱਗ ਪਿਆ ਇਹਨੂੰ।
ਹੂੰ
ਡਿਸਪੈਨ ਆ ਗਿਆ, ਮੈਂ 10 ਮਿੰਟ ਆਇਆ ਤਾਂ ਕੁੜੀ ਨਾਲ ਚਲੇ ਗਿਆ ਛੋਟੀ ਨੂੰ ਤੇ ਉਹਨੇ ਪਿੱਛੋਂ ਆ ਕੇ ਫਾਹ ਲੈ ਲਿਆ ਸੀ। ਘਰੇ ਕੋਈ ਵੀ ਨਹੀਂ।
ਹੂੰ।
ਇਹ ਸਾਨੂੰ ਥੋੜ੍ਹੀ ਦੇਰ ਪਹਿਲੇ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬ੍ਰੌਡ ਡੈਡ ਹੀ ਆਈ ਇੱਥੇ, ਤੇ ਜਿਨ੍ਹਾਂ ਨੂੰ ਮੋਰਚਰੀ 'ਚ ਰਖਵਾਇਆ ਗਿਆ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ।
ਸਰ, ਲੜਕੀ ਕਿੱਥੇ ਰਹਿਣ ਵਾਲੀ ਆ?
ਇਹ ਲਾਹੌਰੀ ਗੇਟ ਤੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਸੂਰਵਾਲ ਤੋਂ ਰਹਿਣ ਵਾਲੇ।
ਸਰ, ਕਾਰਨ ਕੀ ਹੋਇਆ ਸੁਸਾਈਡ ਕਰਨ ਦਾ?
ਇਹ ਅਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਉਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ, ਉਹਦੇ ਮੁਤਾਬਕ ਕਾਰਵਾਈ।
ਠੀਕ ਹੈ।